ਰੱਖੇ ਪਦਾਨ ਜੀ ਛੱਡ ਦਿੰਦੇ ਆਪਾਂ ਝੋਨੇ ਤੇ।
ਹੂੰ। ਪ੍ਰਧਾਨ ਸਿੱਟਾਂਗੇ।
ਇਹਨੂੰ ਪੁੱਛ ਲੈ ਸਾਡੇ ਵਾਲੇ ਨੂੰ।
ਤੂੰ
ਮੈਂ ਨਹੀਂ ਛੱਡਦਾ ਬਾਈ।
ਕਿਉਂ ਓਏ?
ਕਿਵੇਂ ਆਕੜਿਆ ਜਾ ਬੈਠਾ?
3 ਦਿਨ ਹੋ ਗਿਆ ਸੋ ਪੈਸੇ ਮੰਗੀ ਜਾਂਦੇ ਨੂੰ ਯਾਰ, ਕਬੀਲਦਾਰ ਬਣੇ ਫਿਰਦੇ ਹੋ, ਘਰ ਦੇ ਬਾਹਲੇ ਮੋਢੀ ਬਣੇ ਫਿਰਦੇ ਹੋ।
ਕੋਈ ਨਹੀਂ, ਪੈਸੇ ਦੇਵਾਂਗੇ ਤੈਨੂੰ।
ਉਹ ਪੈਸੇ ਨਹੀਂ ਯਾਰ, ਮੈਂ ਮੁੰਡਿਆਂ ਨੂੰ ਕਿਹਾ ਵਾ ਫਿਲਮ ਦੇਖ ਕੇ ਆਉਣੀ ਆ।
ਮੇਰੀ ਤਾਂ ਗੱਲ ਤਾਂ ਸੁਣ ਲੈ ਮੇਰੀ।
ਹਾਂ।
ਕੋਈ ਨਹੀਂ, ਆਪਾਂ ਪ੍ਰਧਾਨ ਛੱਡਦੇ ਹਾਂ, ਤੈਨੂੰ ਜਿੰਨੇ ਕੁ ਰੁਪਈਏ ਕਹੇਗਾ ਉਨੇ ਲੈ ਜੀ।
ਹਾਂ। 2000 ਰੁਪਏ ਲੱਗੂ ਬਈ।
ਦੋ ਲੈ ਜੀ, 2100 ਲੈ ਜੀ।
2500 ਦਊ।
2500।
ਪੱਕੀ ਗੱਲ ਆ?
2500 ਦਵਾ ਦੂੰ ਮੈਂ, ਦਵਾ ਦੂੰ।
ਹਾਂ,
ਦੇਂਗੇ 2500?
ਮੇਰੀ ਗੱਲ ਸੁਣ,
ਮੈਂ ਦਊਂ 2500।
ਹੂੰ।
ਗੱਲ ਸੁਣ ਲੈ ਲੱਖਿਆ, ਖੜ ਜਾ, ਮੇਰੀ ਗੱਲ ਸੁਣ।
ਹੂੰ।
ਇੱਕ ਤਾਂ ਪ੍ਰਧਾਨ ਸਟਾ ਦੇ, ਇੱਕ ਫਾਰਮ 'ਚ ਕੰਮ ਕਰਾ ਦੇ, ਕੰਮ ਤੈਨੂੰ ਦੋ ਹੀ ਗਣੂ।
ਹਾਂ।
ਹਾਂ,
ਪੈਸੇ ਦੇ ਦੋਗੇ?
ਮੁੱਖ ਲੈ ਜੀ, ਪੱਟ ਕੇ ਕੱਢ ਕੇ
ਮੈਂ ਦਵਾਉਂ।
ਪੱਕੀ ਗੱਲ ਆ?
ਦਊਂ ਪੱਕੇ।
ਮੈਂ ਕਿਹਾ ਤੇਰੇ ਨਾਲ ਵਾਅਦਾ ਹੋ ਗਿਆ ਯਾਰ,
ਮੁੱਕਰਦਾ ਤਾਂ ਨਹੀਂ ਲੱਖੇ?
ਨਾ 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 ਨਾ,
ਮੁੜ ਕੇ ਤੂੰ ਨਾ ਮੁੱਕਰ ਜੀ।
ਪ੍ਰੋਮਿਸ ਕਰ ਮੈਨੂੰ, ਪ੍ਰੋਮਿਸ।
ਮਹਾ ਲੈ ਵਾਦਾ ਤੇਰੇ ਨਾਲ।
ਪ੍ਰੋਮਿਸ ਮੇਰਾ ਵੀ।
ਤੇਰੇ ਨਾਲ ਨਹੀਂ ਕਰਦਾ, ਹੱਥ ਧੋ ਗਿਆ।
ਚੱਲ ਠੀਕ ਆ,
2500 ਲੈ ਜੀ, ਕੋਈ ਚੱਲਦੀ ਨਹੀਂ
ਆ ਜਾਓ ਫਿਰ।
ਕੰਮ ਚੋਂ ਪੈਸੇ ਦੇ ਦਾਂਗੇ, ਆ ਜਾ
ਕੰਮ ਵੈਸੇ। ਆ ਜਾ ਆ ਜਾ ਆ ਜਾ,
ਹੁਣ ਸਟਾ ਦੂੰ ਤਾਂ ਮੈਂ।
ਆ ਜਾ।
ਚੱਲ ਚੱਲ
ਕੋਈ ਹੋ ਜਾ
ਚਲੋ ਇੱਧਰ ਹੋ ਜਾ, ਚੱਲ
ਚੱਲ
ਇੰਦਰ, ਖੁੱਲ ਜੇ ਜਾਓ,
ਫਿਲਮ।
ਐਂ ਕਰ ਓਏ ਸਾਡੇ ਵਾਲਾ, ਤੂੰ ਇੱਧਰ ਮੇਰੇ ਨਾਲ ਤੁਰਿਆ,
ਚੱਲ ਚੱਲ, ਪੈਸੇ ਨਾ ਮੁੱਕਰ ਜਾ ਵੀਰੇ।
ਬਸ ਐਂ ਖੁੱਲ ਜੇ ਜਾਓ ਮਾੜਾ ਜਿਹਾ।
ਮੈਂ ਦਵਾਉਂ ਤੈਨੂੰ।
ਮੈਂ ਜਾਣਾ ਫਿਲਮ ਦੇਖਣਾ, ਬਾਹਲੀ ਲੜਾਈ ਹੈ ਫਿਲਮ ਚ।
ਕੋਈ ਨਹੀਂ ਬਾਗ ਜੀ,
ਉਹ ਬਾਈ ਕਿੰਨੀ ਕਰੇਗੀ ਯਾਰ?
ਥੋੜੀ ਜਿਹੀ ਰਹਿ ਗਈ।
ਓਏ ਉਹਨਾਂ ਦੇ ਫੋਨ ਆਈ ਜਾਂਦੇ ਆ।
ਕੋਈ ਨਹੀਂ, ਤੂੰ ਗੱਲ ਕਰ ਲਾ ਕੇ ਨਾ, ਥੋੜੀ ਜਿਹੀ ਰਹਿ ਗਿਆ ਕੰਮ,
2500 ਰੁਪਇਆ ਵੀ ਲੈਣਾ।
ਹੈਲੋ।
ਪੈਸੇ ਵੀ ਦੇਣੇ ਇਹਨੂੰ,
ਓਏ ਆਉਣਾ ਬਾਈ ਯਾਰ, ਲਹੂ ਪੀ ਲਿਆ ਤੁਸੀਂ ਵੀ। ਪ੍ਰਧਾਨ ਸਿੱਟੀ ਜਾਣਾ। ਇਹ ਕਹਿੰਦੇ ਥੋੜੀ ਜਿਹੀ ਰਹੀ, ਕਹਿੰਦੇ ਸਟਾ ਕੇ ਜਾ ਵੜਾ, 2500 ਰੁਪਏ ਦੇ ਦਿਆਂਗੇ। ਖੜ ਜਾਓ ਬਾਈ ਬਣ ਕੇ, ਐਂ ਨਾ ਕਰੋ ਯਾਰ। ਪਾਰਟੀ ਕਰ ਦੂੰ ਮੈਂ, ਕਰ ਦੂੰ ਯਾਰ, ਕਿੱਡੀ ਗੱਲ ਆ 1500 ਦੀ ਯਾਰ, ਦੇ ਦੇਣਗੇ ਮੈਨੂੰ ਪਤਾ। ਥੋੜੀ ਰਹਿ ਗਈ ਬਸ। ਕਿੰਨੀ ਕੁ ਰਹਿ ਗਈ ਬਾਈ?
ਆ ਥੋੜੀ ਰਹਿ ਗਈ, ਥੋੜੀ ਰਹਿ ਗਈ।
ਸੱਚੀ ਗੱਲ ਦੱਸ ਯਾਰ। ਬਸ ਥੋੜੀ ਰਹੀ, ਸਟਾ ਕੇ ਆ ਗਿਆ।
ਥੋੜੀ ਰਹਿ ਗਿਆ ਕੰਮ, ਆ ਜਾ।
ਖੜ ਜਾਓ ਬਾਈ ਬਣ ਕੇ, ਚੰਗਾ
ਰੁਪਈਏ ਵੀ ਲਏਗਾ 2500 ਹੁਣ।
ਬਾਈ ਬਣ ਕੇ ਛੇਤੀ ਭੇਜ ਦੋ ਚੰਗਾ।
ਮਹਾ ਛੇਤੀ
ਲੱਖੇ ਕਿੰਨਾ ਕਰੇਗਾ ਕੰਮ ਬਾਈ ਯਾਰ?
ਬਸ ਥੋੜੀ ਰਹਿ ਗਿਆ।
ਮੇਰੀ ਗੱਲ ਸੁਣ ਕਿੰਦਰਾ ਓਏ, ਇਹ ਤਾਂ ਪੂਰਾ ਸਿਰੇ ਦਾ ਕੱਪੀ ਆ, ਠੀਕ ਹੈ ਨਾ?
ਹਾਂ ਹਾਂ,
ਕੰਮ ਆਪਣਾ 15 ਮਿੰਟ ਦਾ ਰਹਿ ਗਿਆ, ਉਦੋਂ ਬਾਅਦ ਤੂੜੀ ਸਟਾ ਦੀ।
15 ਮਿੰਟ ਕਰ ਕਰਕੇ ਤੁਸੀਂ ਪਰਲਾ ਬਣ ਸਾਰਾ ਸਟਾ ਲਿਆ ਯਾਰ। ਉਹ ਮੈਨੂੰ ਡੀਕੀ ਜਾਂਦੇ ਆ, 2 1:45 ਤਾਂ ਇੱਥੇ ਹੀ ਹੋ ਗਏ ਬਾਈ ਯਾਰ, 2:30 ਵਜੇ ਫਿਲਮ ਚੱਲ ਪੂ।
ਤੇ ਨੌਜਵਾਨਾਂ ਵਧੀਆ ਹੱਟਾ ਕੱਟਾ
ਤੂੰ ਯਾਰ ਇੰਨਾ
ਉਹ
ਚੋਬਰ।
ਚੌੜਾ।
ਨੌਜਵਾਨ ਤਾਂ ਹੈਗਾ ਬਾਈ ਯਾਰ, ਹੁਣ ਫਿਰ ਤੁਹਾਨੂੰ ਟਾਈਮ ਕਿਹਾ ਸੀ, ਮੈਂ ਜਾਣਾ ਵੀ ਆ।
ਮੇਰੀ ਗੱਲ ਸੁਣ, ਕੰਮ ਤੈਨੂੰ 3000 ਦਵਾ ਦੂੰ ਬਸ, 500 ਹੋਰ ਵਧਾ ਦੋ
ਹਾਂ, 3000 ਤਾਂ ਜਾਊਂ ਦੇਵੋਗੇ ਤਾਂ ਚੱਲ ਦੇ ਦਿਓਗੇ, ਜਾਊਂ ਤਾਂ ਜੇ ਉਦੋਂ ਟਾਈਮ ਤੇ ਜਾਊਂ ਉੱਥੇ ਮੈਂ।
ਬਸ। ਆ 15 ਮਿੰਟ ਦਾ ਕੰਮ ਆ,
ਲੱਖਿਆ ਤੂੰ ਯਾਰ ਪ੍ਰੋਮਿਸ ਕੀਤਾ ਸੀ, ਦੇਖ ਲੈ ਤੇਰੀ ਗਲਤ ਗੱਲ ਆ ਇਹ।
ਫਿਰ ਕੋਈ ਨਹੀਂ, ਹੁਣ 3000 ਰੁਪਏ ਕਹਿਤਾ ਲੈ ਲਈ।
ਉਹ ਯਾਰ 3000 ਬਾਈ ਯਾਰ ਕਿੰਨਾ ਸਹੀ ਸੀ ਦੱਸ ਦੇ, ਕਿੰਨਾ ਕੰਮ ਰਹਿ ਗਿਆ?
ਆ ਜਾ।
ਬਸ ਥੋੜਾ ਕੰਮ ਹੀ ਹੈ ਯਾਰ, ਉਦੋਂ ਬਾਅਦ ਤੈਨੂੰ ਭੇਜ ਦੂੰਗਾ।
ਥੋੜਾ ਕੰਮ ਆ, ਥੋੜਾ ਕੰਮ ਆ।
ਠੀਕ ਆ, ਆਪਦੀ ਫਿਲਮ ਦੇਖ ਲਈ।
ਮੈਨੂੰ ਤਾਂ ਐਂ ਲੱਗਦਾ
ਤੂੰ ਤਾਂ ਯਾਰ ਹੱਟਾ ਕੱਟਾ ਪਿਆ ਯਾਰ ਨੌਜਵਾਨ, ਤੈਨੂੰ ਕੀ ਹੁੰਦਾ?
ਤੁਸੀਂ ਝੂਠ ਮਾਰੀ ਜਾਂਦੇ ਹੋ ਬਾਈ ਯਾਰ।
ਹਾਂ,
ਝੂਠ ਜਾ ਮਾਰੋ ਨਾ, ਤੁਸੀਂ ਸਕੀਮ ਪਾਈ ਜਾਂਦੇ ਹੋ ਮੇਰੇ ਤੇ।
ਮੈਂ ਤਾਂ ਤੈਨੂੰ ਹੋਰ ਗੱਲ ਦੱਸਦਾ ਜੀ।
ਹਾਂ
ਮੈਂ ਤੈਨੂੰ ਐਂ ਕਹਿਣਾ ਵੀ ਹੁਣ ਕੰਮ ਤਾਂ ਆਪਣਾ ਚੱਲੀ ਜਾਂਦਾ, ਥੋੜੀ ਰਹਿ ਗਿਆ, ਨਾਲੇ ਨਾਲੇ ਬਲ ਨਹੀਂ ਦੇਖਿਆ ਕੰਮ।
ਹਾਂ ਹਾਂ ਹਾਂ
ਤੂੰ ਐਂ ਕਰੀ, ਗਾਹਾਂ ਇੱਕ ਫਿਲਮ ਹੋਰ ਲੱਗੂਗੀ,
ਹਾਂ,
ਹਾਂ,
ਇਕੱਠੀਆਂ ਦੋਨੇ ਦੇਖ ਆਈ।
ਦੋਵੇਂ ਇਕੱਠੀਆਂ ਦੇ
ਭੈਣ ਮਰਾਵੇ ਤੁਹਾਡੀ, ਪ੍ਰਧਾਨ ਖੜੀ ਹੋ ਕੇ ਓਏ।
ਕਿਆ?
ਹਾਂ, ਆਪ ਹੀ ਸਿੱਟ ਲੋ ਯਾਰ, ਲਹੂ ਪੀ ਲਿਆ।
ਉਹ ਆਏ ਤੇਰੀ ਮਾੜੀ ਗੱਲ ਆ ਕਿੰਦਰ, ਇਹਨੇ
15 ਮਿੰਟ ਉੱਥੇ, 15 ਮਿੰਟ ਉੱਥੇ।
ਉਹ ਯਾਰ 3000 ਰੁਪਇਆ ਦਵਾਉਂ।
ਹੋਰ
ਮੈਂ ਤਾਂ ਬਾਈ ਕਿਸੇ ਤੋਂ ਧਾਰੇ ਫੜ ਕੇ ਫਿਲਮ ਦੇਖ ਆਉਂਗਾ, ਮੈਂ ਤਾਂ ਤੁਹਾਡੇ ਨਾਲ ਦੇਖਦਾ ਨੀ।
ਉਹ 500 ਰੁਪਇਆ ਵਧਾਤਾ ਸੀ,
ਲੈ
ਬਸ ਬਸ ਬਸ, ਰਹਿਣ ਦੋ, ਆਦੇ ਕੋਲੇ ਰੱਖ ਲਓ ਪੈਸੇ।
ਉਹ ਤੈਨੂੰ 500 ਰੁਪਇਆ ਹੋਰ ਲੈ ਲਈ।
ਲਹੂ ਤਾਂ ਮੇਰਾ ਪੀ ਲਿਆ ਤੁਸੀਂ ਹਜੇ।
ਪੈਸੇ ਨਹੀਂ ਅਸੀਂ ਦਿੰਦੇ, ਉਹ ਬਚਾਓ ਭੱਜ ਗਿਆ।
ਪਤਾ ਹੀ ਸੀ ਉਹ ਤਾਂ ਮੈਨੂੰ, ਤੁਸੀਂ ਪੈਸੇ ਦਿੰਦੇ ਨਹੀਂਗੇ,
ਮੈਂ ਦੁੱਕੀ ਨਹੀਂ ਦੇਣੀ ਫਿਰ।
ਨਾ ਦੇਣਾ ਨਹੀਂ ਇਹਨੂੰ ਓਏ, ਜਾ ਭੱਜ ਜਾ ਯਾਰ।
ਪਤਾ ਹੀ ਉਹਦਾ ਮੈਨੂੰ। ਕੰਮ ਕਰਾ ਲਿਆ ਸਾਰਾ। ਇਸ ਤੋਂ ਬਾਅਦ ਤੁਹਾਡੇ ਨਾਲ ਤਾਂ ਮੱਥੇ ਲੱਗਾ ਤੇ ਨਾ ਤੁਹਾਡੇ ਨਾਲ ਕੰਮ ਕਰਾਂ ਮੈਂ ਕੋਈ।
ਪਾ ਨਾ ਲੱਗੀ ਓਏ, ਮੇਰੀ ਗੱਲ ਸੁਣ, ਆਪਣੇ ਪੈਸੇ ਬਚ
ਮੇਰੇ ਤਾਂ ਹੱਥ ਬੰਨੇ। ਦਿਖਾ ਦੀ ਫਿਲਮ।
ਉਹ ਗੱਲ ਕਰਦਾ ਪੱਟੂ ਕਹਿੰਦਾ ਮੈਂ ਫਿਲਮ ਦੇਖ ਕੇ ਆਉਣੀ ਆ, ਤੇ ਮੈਂ ਤਾਂ ਜਾਣ ਕੇ ਅੱਜ ਇਹਨੂੰ ਇੱਥੇ ਲਾਇਆ ਨਾਲ, ਹਜੇ ਤਾਂ ਤੂੜੀ ਦਾੜੀ ਚਕਾਉਣੀ ਸੀ ਬੜਾ ਕੁਛ।
ਆਈਆਂ ਇਹ। ਸਹੀ ਗੱਲ ਆ, ਸਕੀਮ ਲਾ ਗਿਆ ਨਾ ਤੂੰ ਓਏ, ਵਧੀਆ ਕਰਿਆ ਤੂੰ ਹਨਾ।
ਮੈਂ ਤਾਂ ਸਕੀਮ ਲਾਉਣੀ ਸੀ, ਐਵੇਂ ਰੋਜ਼ ਕਹਿ ਜਾਂਦਾ ਯਾਰ।
ਹੋਰ ਹਾਂ, ਅੱਛਾ
ਮੈਂ ਤਾਂ ਉਦੋਂ ਮੈਨੂੰ ਕਹਿੰਦਾ ਲੱਖੇ ਅਗੇ ਮੈਂ ਫਿਲਮ ਦੇਖ ਕੇ ਆਉਣੀ ਆ ਫਲਾਨੀ, ਮੈਨੂੰ 1000 ਰੁਪਇਆ ਦੇ, 2000 ਦੇ ਦੇ।
ਦੇਤੇ ਤੂੰ
ਮੈਥੋਂ 1500 ਰੁਪਇਆ ਲੈ ਕੇ ਭੱਜ ਗਿਆ।
1500।
ਹੋਰ ਅੱਜ ਮੇਰੇ ਯਾਦ ਆ ਗਈ ਗੱਲ, ਮਹਾ ਅੱਜ ਕੱਢ ਬਰੜਕ ਦੀ ਹੋਏ ਸਾਰੀ।
ਸਹੀ ਗੱਲ ਆ ਓਏ।
ਅੱਜ ਫਿਰ ਲਾਤਾ ਦੇਖ ਖੁੰਝੇ।
ਵਧੀਆ ਕਰੀ ਉਹ ਸਕੀਮ ਲਾਤੀ ਹਨਾ, ਵਧੀਆ ਸਹੀ ਗੱਲ ਆ।
ਹੈ ਜਮਾ ਖੁੰਝੇ ਲਾਤਾ ਅੱਜ।
ਹੁਣ ਨਹੀਂ ਫਿਲਮ ਦਾ ਨਾਂ ਲੈਂਦਾ ਇਹ।
ਨਾ ਨਾ, ਇਹਦੇ ਮੂੰਹ ਚੋਂ ਆਵਾਜ਼ ਵੀ ਨਹੀਂ ਆਉਣੀ ਫਿਲਮ ਦੀ।
ਹਾਂ ਹਾਂ, ਸਹੀ ਗੱਲ ਆ।
ਇਹਦਾ ਆਖੂ ਬਾਈ ਪਲਾਨ ਸਿੱਟ ਕੇ ਆਪਾਂ ਪਲਾਨ ਦੀ ਫਿਲਮ ਬਣਾਦੀ ਅੱਜ।
ਤਸੱਲੀ ਤਸੱਲੀ ਕਰਾਤੀ।
ਬਸ।